ਅੱਗੇ ਆ ਜਾ, ਬਾਈ ਨੂੰ ਬੁਲਾ ਲੈ ਬਾਈ ਨੂੰ।
ਥੋੜੇ ਸੁਝਾਅ ਵੀ ਲੈ ਲਈ ਬਾਈ ਬਾਪੂ ਜੀ ਉਹਨਾਂ ਤੋਂ।
ਨੇੜੇ ਆ ਜਾਓ ਜਰਾ, ਆਵਾਜ਼
ਨੇੜੇ ਆ ਕੇ ਬਾਈ ਆ ਜਾਓ।
ਕੈਮਰਾ ਘੁਮਾ ਕੇ ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੋਂ ਆਏ?
ਅਹ ਮਹਿਮੂਦ ਆ, ਮਤਲਬ ਲੁਧਿਆਣੇ ਤੋਂ ਕਹਿ ਦੋ ਜੀ।
ਲੁਧਿਆਣਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਲੁਧਿਆਣੇ ਤੋਂ ਸਾਡੇ ਵੀਰ ਸਾਡੇ ਕੋਲ ਸਾਡੇ ਦਰਦ ਨੂੰ ਸਮਝਦੇ ਆਇਆ, ਹੜ੍ਹ ਪੀੜਤਾਂ ਦੇ ਦਰਦ ਨੂੰ ਸਮਝਦੇ ਆਇਆ, ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਸੇਵਿੰਗ ਕਰਕੇ ਜਿਹੜੇ ਸਾਰੇ ਭਰਾ ਸਾਡਾ ਦਰਦ ਵੰਡਾਉਣ ਲਈ ਸਾਡੇ ਕੋਲ ਪਹੁੰਚੇ ਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਜਿਨ੍ਹਾਂ ਭਰਾਵਾਂ ਨੇ ਸੇਵਾ ਕੀਤੀ ਆ, ਜਿਹੜੇ ਸੇਵਾ ਸਾਡੇ ਕੋਲ ਲੈ ਕੇ ਆਏ, ਸਾਰਿਆਂ ਦੇ ਅਸੀਂ ਰੋਮ ਰੋਮ ਰਿਣੀ ਆ, ਕਿਉਂਕਿ ਤੁਸੀਂ ਸਾਡੇ ਦਰਦ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਵੇਖ ਕੇ, ਭੈਣਾਂ ਭਰਾਵਾਂ ਤੋਂ ਸੁਣ ਕੇ ਸਾਡੇ ਕੋਲ ਪਹੁੰਚੇ ਹੋ। ਅਸੀਂ ਇੱਕ ਅਪੀਲ ਤੁਹਾਡੇ ਰਾਹੀਂ ਕਰਨੀ ਚਾਹੁੰਦੇ ਆ ਕਿ ਜਿਸ ਵੀ ਵੀਰ ਨੇ ਸਾਡੇ ਕੋਲ ਸੇਵਾ ਲੈ ਕੇ ਪਹੁੰਚ ਗਿਆ, ਉਹ ਤਾਂ ਠੀਕ ਹੈ। ਜਿਹੜਾ ਭਰਾ ਅਜੇ ਤੱਕ ਸਾਡੇ ਕੋਲ ਨਹੀਂ ਪਹੁੰਚਿਆ, ਉਹਨੂੰ ਹੱਥ ਜੋੜ ਕੇ ਬੇਨਤੀ ਆ ਕੋਈ ਹਫ਼ਤਾ ਦਸ ਦਿਨ ਰੁਕ ਕੇ ਸਾਡੇ ਕੋਲ ਆਇਆ ਜਾਵੇ। ਸਾਡੇ ਨੰਬਰ ਨੇ, ਮੇਰਾ ਨੰਬਰ ਹੈ ਸਤਾਨਵੇਂ ਸੱਤ ਨੱਬੇ ਅਠੱਤੀ ਤਿੰਨ ਸੌ ਇੱਕੀ, ਸਤਾਨਵੇਂ ਸੱਤ ਨੱਬੇ ਅਠੱਤੀ ਤਿੰਨ ਸੌ ਇੱਕੀ।
ਕੈਮਰਾਮੈਨ ਫੋਨ ਘੁਮਾ।
ਇਸ ਨੰਬਰ ਤੇ ਸੰਪਰਕ ਕਰਕੇ ਆਇਆ ਜਾਵੇ, ਕਿਉਂਕਿ ਸਾਡੇ ਕੈਂਪ ਦੇ ਵਿੱਚ ਜਿਹੜਾ ਸਾਡਾ ਲੋਕਲ ਸੋਲਾਂ ਪਿੰਡਾਂ ਦਾ ਹੜ੍ਹ ਪੀੜਤ ਸੋਲਾਂ ਪਿੰਡ ਜਿਹੜੇ ਇਸ ਵਕਤ ਵੀ ਪਾਣੀ 'ਚ ਡੁੱਬੇ ਨੇ। ਗਿਆਰਾਂ ਅਗਸਤ ਤੋਂ ਸਾਡੇ ਨਗਰ ਦੇ ਵਿੱਚ ਬੰਨ੍ਹ ਟੁੱਟ ਕੇ ਏਰੀਏ ਦੇ ਵਿੱਚ ਪਾਣੀ ਆਇਆ ਸੀ। ਇਸ ਵਕਤ ਜਿਉਂ ਦੀ ਤਿਉਂ ਸਥਿਤੀ ਬਣੀ ਪਈ ਆ। ਸੋ ਭਰਾਓ, ਤੁਸੀਂ ਸਾਡੇ ਉਸ ਦਰਦ ਨੂੰ ਸਮਝਦੇ ਸਾਡੇ ਕੋਲ ਪਹੁੰਚ ਰਹੇ ਜੇ, ਪਰ ਜੇ ਤੁਸੀਂ ਹਫ਼ਤਾ ਦਸ ਦਿਨ ਰੁਕ ਕੇ ਆਓ, ਸਾਡੇ ਨਾਲ ਸੰਪਰਕ ਕਰਕੇ ਆਓਗੇ, ਤਾਂ ਅਸੀਂ ਤੁਹਾਡੀ ਜਿਹੜੀ ਸੇਵਾ ਵਾ ਯੋਗ ਥਾਂ ਲਾ ਸਕਾਂਗੇ, ਕਿਉਂਕਿ ਇਸ ਵਕਤ ਜਿਹੜਾ ਰਾਸ਼ਨ ਆ ਸਾਡੇ ਕੋਲ ਬਹੁਤ ਆ। ਕਿਰਪਾ ਕਰਕੇ ਜੇ ਤੁਸੀਂ ਸਾਡੀਆਂ ਆਉਣ ਵਾਲੀਆਂ ਸੇਵਾਵਾਂ ਦੇ ਹਿੱਸਾ ਬਣੋਗੇ, ਜਿਵੇਂ ਅਸੀਂ ਬੰਨ੍ਹ ਬੰਨਣੇ ਆ, ਆਪਾਂ ਘਰ ਜਿਹੜੇ ਆ ਢਹਿ ਚੁੱਕੇ ਉਹਨਾਂ ਨੂੰ ਬਣਾਉਣਾ ਹੈ, ਜ਼ਮੀਨਾਂ ਪੱਧਰੀਆਂ ਕਰਨੀਆਂ, ਆਉਣ ਵਾਲੀ ਫਸਲ ਜਿਹੜੀ ਆ ਉਹ ਬੀਜ ਕੇ ਦੇਣੀ ਹੈ, ਔਰ ਜਿਹੜੇ ਕਿਸਾਨਾਂ ਦੀ ਜਾਂ ਪਰਿਵਾਰਾਂ ਦੀ ਜਿਹੜੀ ਆ, ਜਿੰਨੇ ਪਰਿਵਾਰਕ ਮੈਂਬਰਾਂ ਦੀ ਮੈਡੀਸਿਨ, ਆਪਾਂ ਨੂੰ ਪਤਾ ਵੀ ਘਰ 'ਚ ਦੋ ਦੋ ਚਾਰ ਚਾਰ ਮਰੀਜ਼ ਹੁੰਦੇ ਨੇ, ਉਹਨਾਂ ਦੀ ਲਗਾਤਾਰ ਮੈਡੀਸਿਨ ਚੱਲਦੀ ਆ। ਜਿਹੜੀ ਜਨਰਲ ਮੈਡੀਸਿਨ ਆ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜੀ ਮੈਡੀਸਿਨ ਕਿਸੇ ਦੇ ਪਰਿਵਾਰ ਨੂੰ ਲੱਗੀ ਆ, ਜੇ ਆਪਾਂ ਉਹਦੇ ਵਿੱਚ ਹੈਲਪ ਕਰ ਸਕੀਏ, ਉਹ ਸਭ ਤੋਂ ਵੱਡੀ ਸੇਵਾ ਹੈ। ਇਹਨਾਂ ਸੇਵਾ ਦੇ ਵਿੱਚ ਹਿੱਸਾ ਪਾਉਣ ਲਈ ਸਾਡੇ ਨਾਲ ਸੰਪਰਕ ਕਰਿਓ ਤਾਂ ਕਿ ਅਸੀਂ ਤੁਹਾਨੂੰ ਯੋਗ ਸੇਵਾ ਦੱਸ ਸਕੀਏ ਤੇ ਤੁਸੀਂ ਉਹੀ ਸੇਵਾ ਕਰਿਓ, ਤੁਹਾਡਾ ਇੱਕ ਇੱਕ ਰੁਪਈਆ ਜਿਹੜਾ ਉਹ ਸਹੀ ਥਾਂ ਤੇ ਲੱਗ ਸਕੇ। ਇਹ ਅਸੀਂ ਆਪਣੇ ਦਿਲੋਂ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨੰਬਰ ਬੋਲ
ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਫੇਰ ਬੋਲ ਦਿਓ। ਮੇਰਾ ਫੋਨ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਅਠਾਨਵੇਂ ਸੱਤ ਸੌ ਚੌਂਹਠ ਤੇਤੀ ਚਾਰ ਤਿਹੱਤਰ, ਗੱਲ ਕਰ ਲਿਓ ਇਹਦੇ ਨਾਲ ਜਿਹਨੇ ਕਰਨੀ। ਚਲੋ।